ਪਰ ਟਿਕਟ ਦੀ ਵੀ ਬੜੀ ਲੜਾਈ ਆ, ਆਪਾਂ ਦੂਜੀਆਂ ਪਾਰਟੀਆਂ 'ਚ ਵੇਖਦੇ ਹਾਂ ਵੀ ਇੱਕ ਅੰਦਰੂਨੀ ਲੜਾਈ ਹੁੰਦੀ, ਪਹਿਲਾਂ ਟਿਕਟ ਲੈ ਕੇ ਆਉਣੀ, ਟਿਕਟ ਬਦਲੇ ਵੀ ਲੜਨਾ ਪੈਂਦਾ ਤੇ ਬਾਅਦ 'ਚ ਲੋਕਾਂ ਵਿੱਚ ਲੜਨਾ ਪੈਂਦਾ। ਪਰ ਤੁਸੀਂ ਉਹ ਲੜਾਈ ਜਿੱਤ ਕੇ ਤੇ ਆ ਵੀ ਜਿਵੇਂ ਹੁਣ ਸਟੇਜ ਤੇ ਨੌਜਵਾਨ ਕਹਿ ਰਹੇ ਸੀ ਵੀ ਤੁਸੀਂ ਲੋਕਾਂ ਦੇ ਦਿਲ ਜਿੱਤ ਲਏ ਨੇ, ਤੇ ਹੁਣ ਤੁਸੀਂ ਮਤਲਬ ਆਪਣੇ ਪ੍ਰਚਾਰ ਦਾ ਆਗਾਜ਼ ਅੱਜ ਤੁਸੀਂ ਜੀਰੇ ਹਲਕੇ ਦੇ ਵਿੱਚ, ਤੇ ਇਹ ਲੋਕਾਂ ਦਾ ਕਿਹੋ ਜਿਹਾ ਸਮਰਥਨ ਮਿਲ ਰਿਹਾ?
ਦੇਖੋ, ਜਿਹੜੇ ਪੰਜਾਬ ਦੇ ਨੌਜਵਾਨ ਹੈ ਉਹ ਆਪਣੇ ਆਪ ਨੂੰ ਲੁੱਟੇ ਲੁੱਟੇ ਮਹਿਸੂਸ ਕਰਦੇ ਸੀ ਕਿਉਂਕਿ ਰਵਾਇਤੀ ਪਾਰਟੀਆਂ ਨੇ ਇਹੋ ਜਿਹਾ ਇੱਕ ਨੈਰੇਟਿਵ ਸਿਰਜਿਆ ਸੀ ਜਿਹਦੇ ਨਾਲ ਇਹਨਾਂ ਨੂੰ ਮਹਿਸੂਸ ਹੁੰਦਾ ਸੀ ਕਿ ਸਾਡਾ ਆਪਣਾ ਹੈ ਹੀ ਕੋਈ ਨਹੀਂ, ਤੇ ਅਸੀਂ ਰਹਿੰਦੇ ਤਾਂ ਸੋਨੇ ਦੀ ਤੀੜੇ ਪੰਜਾਬ ਦੇ ਵਿੱਚ ਆ, ਪਰ ਇਹ ਤਾਂ ਬਿਹਾਰ ਬਣ ਗਿਆ, ਬਿਹਾਰ ਦਾ ਰੂਪ ਧਾਰਨ ਕਰਨਾ ਜਾਂਦਾ ਹੈ, ਤੇ ਜਿਹੜੀ UP ਉਹ ਪੰਜਾਬ ਦਾ ਰੂਪ ਧਾਰਨ ਕਰਦੀ ਜਾਂਦੀ ਹੈ।
ਜੀ,
ਸੋ ਜਦੋਂ ਤੁਸੀਂ ਇੱਥੇ ਐਜੂਕੇਸ਼ਨ ਸਿੱਖਿਆ ਬੋਰਡ ਦਾ ਜਿਹੜੀ ਬੀਬੀ ਹੈ ਉਹ ਵੀ UP ਚ ਲਿਆ ਕੇ ਲਾ ਦੋਗੇ, ਤੇ ਫਿਰ ਤੁਸੀਂ ਦੱਸੋ ਵੀ ਇਹ ਸਾਡੇ ਬੱਚੇ ਕਿਸ ਤਰ੍ਹਾਂ ਐਜੂਕੇਸ਼ਨ ਦੇ ਪੱਖੋਂ ਤਗੜੇ ਹੋ ਜਾਣਗੇ। ਸੋ ਇਹ ਸਾਰਾ ਕੁਝ ਇਹਨਾਂ ਨੌਜਵਾਨਾਂ ਨੇ ਐਨਾਲਿਸਿਸ ਕਰਕੇ ਫਿਰ ਉਸ ਤੋਂ ਬਾਅਦ ਇਹਨਾਂ ਫੈਸਲਾ ਲਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਲੱਖਾ ਸਿੰਘ ਸਿਧਾਣੇ ਨੂੰ, ਸਾਡੇ ਜਿੰਨੇ ਵੀ ਪਾਰਟੀ ਦੇ ਕੈਂਡੀਡੇਟ ਹੈ ਤੇ ਸਰਦਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਬਾਹਰ ਲੈ ਕੇ ਆਉਣਾ ਹੈ। ਅੱਜ ਪੰਜਾਬ ਦਾ ਨੌਜਵਾਨ ਪੱਬਾ ਭਾਰ ਹੋਇਆ ਪਿਆ ਹੈ, ਅੱਜ ਹਰ ਇੱਕ ਥਾਂ ਤੇ ਲਹਿਰ ਬਣੀ ਹੈ। ਮੈਨੂੰ ਮਹਿਸੂਸ ਹੁੰਦਾ ਕਿ ਰਾਤ ਦਿਨ ਸਾਨੂੰ ਫੋਨ ਆਉਂਦੇ। ਜਿਸ ਦਿਨ ਅਸੀਂ ਚੰਡੀਗੜ੍ਹ ਤੋਂ ਪ੍ਰੈਸ ਕਾਨਫਰੰਸ ਕਰਕੇ ਆਏ ਹਾਂ, ਮੇਰੇ ਨਾਲ ਦੇ ਨੌਜਵਾਨ ਵਿਚਾਰੇ ਫੋਨਾਂ ਦੀਆਂ ਬੈਟਰੀਆਂ ਕਿਉਂਕਿ ਟਨ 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 ਵਿਦੇਸ਼ਾਂ ਦੇ ਵਿੱਚੋਂ ਵੀ ਤੇ ਇੱਥੋਂ ਵੀ, ਜਿੱਥੇ ਮੈਨੂੰ ਉਹਨਾਂ ਲੋਕਾਂ ਨੇ ਐਪਰੀਸ਼ੀਏਟ ਕੀਤਾ ਹੈ, ਉੱਥੇ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਫੈਸਲਾ ਲਿਆ ਹੈ। ਤੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਪਹਿਲਾਂ ਵੀ ਵਡੇਰੇ ਹਿੱਤਾਂ ਵਾਸਤੇ ਉਹਨਾਂ ਦਾ ਯੋਗਦਾਨ ਰਿਹਾ ਹੈ, ਅਕਾਲ ਤਖਤ ਸਾਹਿਬ ਨੂੰ ਮੁੱਖ ਰਿਹਾ ਤੇ ਦਿੱਲੀ ਵੱਲ ਨੂੰ ਪਿੱਠ ਰਹੀ ਹੈ, ਤੇ ਅੱਜ ਵੀ ਉਹਨਾਂ ਨੇ ਉਹ ਦੱਸਿਆ ਕਿ ਅਕਾਲੀ ਕੌਣ ਹੁੰਦੇ ਆ। ਸਰਦਾਰ
ਵਿਰਸਾ ਸਿੰਘ ਅਕਾਲੀ ਦਲ ਦੇ ਕੈਂਡੀਡੇਟ ਵਿਰਸਾ ਸਿੰਘ ਵਲਟੋਹਾ ਕਹਿੰਦੇ ਮੈਂ ਦਾਅਵਾ ਕਰਦਾ 2-3 ਮਹੀਨਿਆਂ 'ਚ ਬਾਹਰ ਹੋਣਗੇ, ਉਹ ਦਾਅਵਾ ਕਿਸ ਆਧਾਰ ਤੇ ਕਰ ਰਹੇ ਨੇ?
ਅਸੀਂ ਬਾਹਰ ਕਢਾਉਣ ਵਾਸਤੇ ਤਾਂ ਸਾਰੇ ਜਣੇ ਲੱਗੇ ਆ। ਅਸੀਂ ਤਾਂ ਅੱਜ ਵੀ ਗੁਰੂ ਗ੍ਰੰਥ ਸਾਹਿਬ ਗਾੜੀ ਅਰਦਾਸ ਕਰਦੇ, ਮਹਾਰਾਜ ਸੱਚੇ ਪਾਤਸ਼ਾਹ 2 ਮਹੀਨੇ ਲੇਟ ਆ, 1 ਜੂਨ ਤੋਂ ਬਾਅਦ ਜਲਦੀ ਉਹ ਸਾਡੇ ਜਹਾਜ਼ ਤੇ ਚੜ੍ਹ ਕੇ ਨੌਜਵਾਨ MP ਬਣ ਕੇ ਪੰਜਾਬ ਆਉਣ, ਤੇ ਅਸੀਂ ਫੇਰ ਉਹ ਲਹਿਰ ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੇ ਇੱਕ ਅੰਮ੍ਰਿਤ ਦੀ ਸਾਡੀ ਸੰਚਾਰ ਦੀ ਲਹਿਰ ਜਿਹੜੀ ਇਹਨਾਂ ਸਰਕਾਰਾਂ ਨੇ ਰੋਕੀ ਆ ਪ੍ਰੀ ਪਲਾਨ, ਅਸੀਂ ਉਹਨੂੰ ਫੇਰ ਦੁਬਾਰਾ ਸ਼ੁਰੂ ਕਰੀਏ। ਔਰ ਉਹਦੇ ਵਿੱਚ ਨਾ ਕੋਈ ਗਿਰਜਾ ਘਰ ਢਾਇਆ, ਨਾ ਕੋਈ ਮੰਦਿਰ ਢਾਇਆ, ਨਾ ਕੋਈ ਮਸਜਿਦ ਢਾਈ ਹੈ, ਤੇ ਫਿਰ ਉਹਦੇ ਵਿੱਚ NSA ਕਾਹਦੀ? NSA ਤਾਂ ਲੱਗਣੀ ਚਾਹੀਦੀ ਬਿਲਕਿਸ ਬਾਨੋ ਬੀਬੀ ਜਿਹੜੀ ਹੈ ਉਹਨੂੰ ਤੇ ਉਹਦੀ ਛੋਟੀ ਜਿਹੀ ਬੱਚੀ ਨੂੰ ਰੇਪ ਕਰ ਕਰਕੇ ਇਹਨਾਂ ਜਲਵਾਨਿਆਂ ਨੇ ਮੌਤ ਦੇ ਘਾਟ ਉਤਾਰਦਾ, ਉਹਨੂੰ ਸਜ਼ਾ ਨਹੀਂ ਸੀ ਦੇਣੀ। ਇਹਨਾਂ 14 ਸਾਲ ਉਮਰ ਦੀ ਸਜ਼ਾ ਹੁੰਦੀ ਹੈ, ਇਹਨਾਂ 4 ਸਾਲ 'ਚ ਉਹਨਾਂ ਨੂੰ 15 ਅਗਸਤ ਵਾਲੇ ਦਿਨ ਆਜ਼ਾਦ ਕਰਤਾ। ਕਿ ਇਹ ਡੈਮੋਕ੍ਰੇਸੀ ਹੈ? ਇਹ ਇਸ ਭਾਰਤ ਦਾ ਸੰਵਿਧਾਨ ਹੈ? ਸੋ ਜੇ NSA ਲੱਗਣੀ ਸੀ ਉਹ ਰਾਮ ਰਹੀਮ ਤੇ ਲੱਗਣੀ ਚਾਹੀਦੀ ਸੀ। NSA ਤਾਂ ਲਾਤੀ ਸਾਡੇ ਉਹਨਾਂ ਬੰਦਿਆਂ ਤੇ ਜਿਨ੍ਹਾਂ ਨੇ ਆਪਣੀ ਕੌਮ ਦਾ ਪ੍ਰਚਾਰ ਕੀਤਾ ਹੈ, ਕਦੀ ਵੀ ਕੋਈ ਵਾਇਲੈਂਸ ਪੈਦਾ ਨਹੀਂ ਕੀਤੀ। ਸੋ ਇਹ ਜਿਹੜਾ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹਨਾਂ ਦੇ ਬੱਚੇ, ਕੁਛ ਬੱਚੇ, ਪਹਿਲੀ ਗੱਲ ਤਾਂ ਮੈਂ ਇੱਕ ਹੈਰਾਨ ਹੈ ਕਿ ਉਹਦੀ ਜਿਹੜੀ ਪਹਿਲੀ ਪਤਨੀ ਹੈ ਸਾਡੇ ਮੁੱਖ ਮੰਤਰੀ ਸਾਹਿਬ ਦੀ, ਉਹ ਆਪਣਾ ਟਵੀਟ ਦੇ ਵਿੱਚ ਇਹ ਲਿਖਦੀ ਹੈ ਕਿ ਮੈਂ ਇਹਦੇ ਨਾਲ ਵਿਆਹ ਕਰਾਈ ਹੈ ਤੇ 2 ਬੱਚੇ ਪੈਦਾ ਕੀਤੇ ਆ। ਪੰਜਾਬ ਦੇ ਨੌਜਵਾਨ ਮੇਰੇ ਤੋਂ ਵੱਧ ਥੋੜਾ ਇਹਨੂੰ ਜਾਣਦੇ ਆ। ਇਹ ਝੂਠ ਨੂੰ ਇੰਨਾ ਸੱਚ ਬਣਾਉਂਦਾ ਹੈ, ਇਹਦੇ 'ਚ ਇੰਨਾ ਟੈਲੈਂਟ ਹੈ ਕਿ ਇਹ ਜਿਹੜਾ ਵਾ ਇਹਦੇ ਤੇ ਯਕੀਨ ਨਾ ਕਰਿਓ। ਸਾਡੇ ਨੌਜਵਾਨ ਕਹਿੰਦੇ ਲੁੱਟੇ ਲੁੱਟੇ ਮਹਿਸੂਸ ਕਰਦੇ, ਕਹਿੰਦੇ ਕਿ ਇਹ ਰਵਾਇਤੀ ਪਾਰਟੀਆਂ ਤੋਂ ਪਾਸਾ ਕਰਨਾ ਹੈ। ਹਿਰਖ ਦੇ ਮਾਰੇ ਲੋਕ ਨਰਕ ਨੂੰ ਗਏ ਆ, ਉਹਨਾਂ ਦੀ ਕੋਈ ਆਪਸ਼ਨ ਨਹੀਂ।